ਦੀਵਾਲੀ ਤੋਂ ਪਹਿਲਾਂ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਉਛਾਲ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਦੀਵਾਲੀ ਤੇ ਲੋਕ ਅ, ਜੋ ਸੋਨੇ ਅਤੇ ਚਾਂਦੀ ਦੀ ਖਰੀਦਦਾਰੀ ਕਰਦੇ ਸੀ, ਉਹਨਾਂ ਦੀ ਜੇਬ ਦੇ ਉੱਤੇ ਸਿੱਧਾ ਅਸਰ ਪੈ ਸਕਦਾ ਹੈ। ਤਾਂ ਪਿਛਲੇ ਸਾਲਾਂ ਨਾਲੋਂ ਇਸ ਸਾਲ ਲਗਾਤਾਰ ਜਿਹੜਾ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਛਾਲ ਦੇਖਣ ਨੂੰ ਮਿਲ ਰਿਹਾ। ਤਾਂ ਕੁਝ ਤਸਵੀਰਾਂ ਦਿਖਾਵਾਂਗੇ ਕਿ ਆਮ ਤੌਰ ਤੇ ਦੁਕਾਨਾਂ ਦੇ ਵਿੱਚ ਅਜਿਹੇ ਦਿਨਾਂ ਵਿੱਚ ਰਸ਼ ਰਹਿੰਦਾ ਸੀ, ਲੋਕ ਖਰੀਦਦਾਰੀ ਕਰਨ ਦੇ ਲਈ ਆਉਂਦੇ ਸੀ, ਪਰ ਇਹ ਕਿਹਾ ਜਾ ਸਕਦਾ ਕਿ ਲੋਕਾਂ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਥੋੜਾ ਜਿਹਾ ਕਰੇਜ ਜ਼ਰੂਰ ਘਟਿਆ ਹੈ। ਪਰ ਕੀ ਇਸ ਦੀ ਵਜ੍ਹਾ ਸੋਨੇ ਚਾਂਦੀ ਦੇ ਰੇਟਾਂ ਦਾ ਵਧਣਾ ਹੈ ਜਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਲੋਕ ਦੀਵਾਲੀ ਵਾਲੇ ਦਿਨ ਹੀ ਖਰੀਦਦਾਰੀ ਕਰਨ ਆਉਂਦੇ ਨੇ? ਤਾਂ ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪਰ ਇਹ ਵੀ ਦਿਖਾ ਦਈਏ ਕਿ ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਗਹਿਣੇ ਆ ਉਹ ਦੁਕਾਨਾਂ ਦੇ ਵਿੱਚ ਸਜੇ ਹੋਏ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈ ਉਹ ਜ਼ਰੂਰ ਅ, ਦੇਖਣ ਨੂੰ ਮਿਲਦੀ ਹੈ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ, ਅ, ਕਿਸ ਤਰੀਕੇ ਨਾਲ ਦੇਖਦੇ ਹੋ ਲਗਾਤਾਰ ਜਿਹੜਾ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਛਾਲ ਦੇਖਣ ਨੂੰ ਮਿਲ ਰਿਹਾ ਹੈ, ਪਿਛਲੇ ਸਾਲਾਂ ਨਾਲੋਂ ਇਸ ਸਾਲ ਦਾ ਕਿੰਨਾ ਕੁ ਅੰਤਰ ਹੈ ਔਰ ਕਿੰਨਾ ਕੁ ਅਸਰ ਹੈ ਦੁਕਾਨਦਾਰੀ ਤੇ?
ਪਿਛਲੇ ਸਾਲ ਨਾਲੋਂ ਕਰੀਬ ਚਾਲੀ ਪਰਸੈਂਟ ਦੇ ਕਰੀਬ ਜਿਹੜਾ ਹੈਗਾ ਜੀ ਗੋਲਡ ਦੇ ਰੇਟ ਵਿੱਚ ਤੇਜ਼ੀ ਆ ਚੁੱਕੀ ਹੈਗੀ ਆ। ਔਰ ਤੁਸੀਂ ਰੋਜ਼ ਅਗਰ ਸਵੇਰੇ ਜੋ ਰੇਟ ਖੁੱਲ੍ਹਦਾ ਮਾਰਕੀਟ ਦਾ ਤਾਂ ਦੇਖੋ ਇੱਕ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਡੇਲੀ ਰੇਟ ਗੋਲਡ ਦਾ, ਔਰ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ, ਚਾਰ ਹਜ਼ਾਰ ਰੁਪਏ ਤੱਕ ਡੇਲੀ ਰੇਟ ਸਿਲਵਰ ਦਾ ਛਾਲ ਮਾਰ ਚੁੱਕਾ ਹੁੰਦਾ ਹੈ ਡੇਲੀ ਅਪ ਹੁੰਦਾ ਰੇਟ ਜੀ ਉਹ।
ਜੀ। ਅੱਛਾ, ਕੀ ਵਜ੍ਹਾ ਕੀ ਆ? ਅੱਜ ਦੇ ਰੇਟ ਦੀ ਗੱਲ ਕਰੀਏ, ਅੱਜ ਦਾ ਰੇਟ ਕਿੰਨਾ ਔਰ ਕੱਲ ਦਾ ਕਿੰਨਾ ਸੀਗਾ ਜੀ?
ਅੱਜ ਦਾ ਰੇਟ ਕੱਲ੍ਹ ਕੋਈ ਇੱਕ ਇੱਕੀ ਦੇ ਕਰੀਬ ਪਲੱਸ ਚੱਲ ਰਿਹਾ ਸੀਗਾ, ਅੱਜ ਇੱਕ ਲੱਖ ਬਾਈ ਹਜ਼ਾਰ ਦੇ ਪਲੱਸ ਜੋ ਟਵੰਟੀ ਟੂ ਕੈਰਟ ਦਾ ਰੇਟ ਹੈਗਾ ਉਹ ਚੱਲ ਰਿਹਾ ਅੱਜ ਦਾ ਜੀ।
ਅੱਛਾ, ਲੱਗਦਾ ਜੀ ਕਿਤੇ ਨਾ ਕਿਤੇ ਲੋਕਾਂ ਦੀ ਸਿੱਧੇ ਤੌਰ ਤੇ ਜੇਬ ਤੇ ਅਸਰ ਹੈ ਔਰ ਕਿਤੇ ਨਾ ਕਿਤੇ ਵਰਲਡ ਵਾਈਡ ਜਿਸ ਤਰੀਕੇ ਦੇ ਨਾਲ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਛਾਲ ਆ ਰਿਹਾ ਹੈ, ਲੋਕਾਂ ਦੀ ਜੇਬ ਤੋਂ ਬਾਹਰ ਹੋ ਰਿਹਾ ਹੈ, ਪਰ ਦੂਸਰੇ ਪਾਸੇ ਦੁਕਾਨਦਾਰ ਕਿਵੇਂ ਦੇਖਦੇ ਨੇ?
ਬਹੁਤ ਜ਼ਿਆਦਾ ਫਰਕ ਪੈ ਰਿਹਾ ਜੀ। ਰੇਟ ਜੋ ਰੇਟ ਵਾਈਜ਼ ਹੈਗਾ, ਇੱਕ ਆਮ ਜੋ ਅਮੀਰ ਫੈਮਿਲੀ ਹੈ ਉਹਨਾਂ ਦਾ ਕੋਈ ਪਰਵਾਹ ਨਹੀਂ ਹੈਗੀ, ਲੇਕਿਨ ਜੋ ਆਮ ਜ਼ਿਆਦਾ ਜੋ ਸਾਡਾ ਮੀਡੀਅਮ ਤਬਕਾ ਹੈ ਉਹਨੂੰ ਬਹੁਤ ਜ਼ਿਆਦਾ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਕਰਕੇ ਜਿਨ੍ਹਾਂ ਨੇ ਆਪਣੀਆਂ ਲੜਕੀਆਂ ਦੀ ਮੈਰਿਜ ਕਰਨੀ ਆ, ਉਹ ਵਿਚਾਰਿਆਂ ਦੇ ਇੰਨਾ ਰੇਟ ਸੁਣ ਕੇ ਇੱਕ ਵਾਰ ਤਾਂ ਮੱਥੇ 'ਤੇ ਤਿੱਲੀ ਆਉਂਦੀ ਆ ਵੀ ਇੰਨਾ ਗਹਿਣਾ। ਅਤੇ ਦੁਕਾਨਦਾਰ ਉਹਨੂੰ ਜੋ ਦੂਸ ਜੋ ਦੁਕਾਨਦਾਰ ਦੇਖ ਰਹੇ ਹਨ, ਉਹ ਇਹ ਸਿਸਟਮ ਦਾ ਹੈ ਕਿ ਵੀ ਜੋ ਜਵੈਲਰੀ ਪਹਿਲਾਂ ਨਵੀਂ ਡਿਜ਼ਾਇਨਿੰਗ ਆ ਰਹੀ ਆ, ਉਹਨੂੰ ਦਿਨੋਂ ਦਿਨ ਘੱਟ ਰੇਟ ਦੇ ਵਿੱਚ, ਉਹਨੂੰ ਘੱਟ ਵੇਟ ਦੇ ਵਿੱਚ ਉਹਨੂੰ ਤਿਆਰ ਕਰ ਰਹੇ ਨੇ, ਤਾਂ ਕਿ ਜਿਹਨੇ ਕਿਸੇ ਨੇ ਪਰਿਵਾਰ ਨੇ ਲੜਕੀ ਸ਼ਾਦੀ ਕਰਨੀ ਆ, ਘੱਟ ਉਹਦੀ ਉਨੀ ਫਲਾਵਟ ਰੱਖ ਕੇ ਘੱਟ ਰੇਂਜ ਦੇ ਵਿੱਚ ਉਹਦਾ ਕੋਈ ਵਿਚਾਰੇ ਦਾ ਮਸਲਾ ਹੱਲ।
ਅੱਛਾ, ਲੱਗਦਾ ਜੀ ਜਿਹੜਾ ਬੰਦਾ ਦੋ ਤੋਲੇ ਜਾਂ ਤਿੰਨ ਤੋਲੇ ਦਾ ਕੋਈ ਗਹਿਣਿਆਂ ਦਾ ਸੈੱਟ ਖਰੀਦਦਾ ਸੀ ਤਾਂ ਉਹ ਹੁਣ ਕਿਤੇ ਨਾ ਕਿਤੇ ਇੱਕ ਤੋਲੇ ਤੇ ਸਵਾ ਤੋਲੇ ਤੇ ਆ ਜਾਊਗਾ, ਇਹ ਵੀ ਮੰਨਦੇ ਹੋ?
ਬਿਲਕੁਲ ਮੰਨਦਾ ਜੀ, ਬਿਲਕੁਲ ਮੰਨਦਾ ਜੀ। ਆਹ ਸਵੇਰੇ ਕਸਟਮਰ ਬੈਠੇ ਸੀਗੇ, ਅੱਗੇ ਐਵਰੇਜ ਹੁੰਦੀ ਸਾਢੇ ਕੁ ਤਿੰਨ ਤੋਲੇ ਤੋਂ ਸੈੱਟ ਵਗੈਰਾ ਸਟਾਰਟ ਹੁੰਦੇ ਸੀ। ਅੱਜ ਇਹ ਪੋਜੀਸ਼ਨ ਹੈਗੀ ਵੀ ਇੱਕ ਤੋਲੇ ਤੋਲੇ, ਡੇਢ ਡੇਢ ਤੋਲੇ ਤੱਕ ਵੀ ਸੈੱਟ ਜਿਹੜੇ ਹੈਗੇ ਨੇ ਦੁਕਾਨਦਾਰ ਬਣਾ ਰਹੇ ਨੇ। ਕਿਉਂ? ਕਿਉਂਕਿ ਰੇਟ ਬਹੁਤ ਜ਼ਿਆਦਾ ਉਹਨਾਂ ਹਾਈ ਹੋਣ ਦੇ ਨਾਲ ਬਹੁਤ ਫਰਕ ਪਿਆ ਇੱਕ
ਕਾਰੋਬਾਰ ਤੇ ਕਿੰਨਾ ਕੁ ਅਸਰ ਹੈ?
ਕਾਰੋਬਾਰ 'ਤੇ ਬਹੁਤ ਜ਼ਿਆਦਾ ਫਰਕ ਪਿਆ ਹੋਇਆ ਜੀ। ਕਾਰੋਬਾਰ ਦੇ ਉੱਪਰ ਰੇਟ ਬਹੁਤ ਜ਼ਿਆਦਾ ਹਾਈ ਦੇ ਕਾਰਨ ਅੱਗੇ ਲੋਕੀ ਜੋ ਸ਼ੌਂਕੀਆ ਗਹਿਣੇ ਬਣਾਉਂਦੇ ਸੀਗੇ, ਉਹ ਸ਼ੌਂਕ ਵਾਲਾ ਜਿਹੜਾ ਕੰਮ ਹੈਗਾ ਕਾਫੀ ਉਹ ਘਟਿਆ ਹੋਇਆ ਹੈ ਜੀ। ਜਿਹੜੇ ਵਿਆਹ ਸ਼ਾਦੀ ਵਾਲੇ ਹੈਗੇ ਆ, ਖਾਸ ਕਰਕੇ ਲੜਕੀ ਪਰਿਵਾਰ ਵਾਲੇ ਆ, ਉਹ ਵਿਚਾਰਿਆਂ ਨੇ ਮਜ- ਮਜਬੂਰੀ ਨੂੰ ਬਣਾਉਣਾ ਪੈਂਦਾ ਉਹਨਾਂ ਨੂੰ ਜੀ।
ਅੱਛਾ, ਦੀਵਾਲੀ ਨੂੰ ਲੈ ਕੇ ਕਿਵੇਂ ਦਾ ਇੱਥੇ ਉਤਸ਼ਾਹ ਰਹਿੰਦਾ ਸੀ, ਖਾਸ ਕਰ ਕਿਉਂਕਿ ਲੋਕ ਗਹਿਣੇ ਖਰੀਦਦੇ ਨੇ, ਉਹ ਕਹਿੰਦੇ ਦੀਵਾਲੀ ਧਨਤੇਰਸ ਤੇ ਕੋਈ ਨਾ ਕੋਈ ਅਜਿਹੀ ਚੀਜ਼ ਲੈ ਲਈਏ ਕਿਉਂਕਿ ਸ਼ੁਭ ਮੰਨਿਆ ਜਾਂਦਾ, ਤਾਂ ਉਹਨੂੰ ਲੈ ਕੇ ਕਿਵੇਂ ਦੇ ਬਾਜ਼ਾਰਾਂ ਦੇ ਵਿੱਚ ਅਗਰ ਗੱਲ ਕਰੀਏ ਖਾਸ ਕਰ ਰੌਣਕਾਂ ਰਹਿੰਦੀਆਂ ਨੇ, ਤਾਂ ਹੁਣ ਕਿਵੇਂ ਦੀਆਂ ਰੌਣਕਾਂ ਨੇ, ਅ, ਕਿਵੇਂ ਲੋਕ ਜਿਹੜੇ ਨੇ ਖਰੀਦਦਾਰੀ ਦੇ ਲਈ ਆ ਰਹੇ ਨੇ, ਕਿੰਨਾ ਕੁ ਜਿਹੜਾ ਗਹਿਣਾ ਉਹ ਉਹਦੀ ਜਿਹੜੀ ਆ ਅ, ਖਰੀਦਦਾਰੀ ਹੋ ਰਹੀ?
ਇਹ ਦੇਖੋ, ਜੋ ਦੀਵਾਲੀ ਦਾ ਜੋ ਕਰੇਜ ਹੈਗੀ ਨਾ ਜੀ, ਉਹ ਦੀਵਾਲੀ ਦੀ ਕਰੇਜ ਬਰਕਰਾਰ ਆ, ਉਹ 'ਚ ਕੋਈ ਸ਼ੱਕ ਨਹੀਂ ਹੈਗਾ। ਕਿਉਂਕਿ ਦੇਖੋ ਹੁਣ ਦੋ ਦਿਨ ਰਹਿ ਗਏ ਧਨਤੇਰਸ ਨੂੰ ਜੀ। ਪਹਿਲਾਂ ਗਾਹਕ ਰੁਕ ਜਾਂਦਾ, ਅਗਲੇ ਕਹਿੰਦੇ ਵੀ ਅਗਰ ਧਨਤੇਰਸ ਦਾ ਸ਼ੁਭ ਮਹੂਰਤ ਆਏਗਾ ਤਾਂ ਅਸੀਂ ਉਸ ਮਹੂਰਤ ਦੇ ਉੱਪਰ ਅਸੀਂ ਸਿਲਵਰ ਔਰ ਗੋਲਡ ਖਰੀਦਾਂਗੇ। ਉਹ ਲੋਕੀ ਸ਼ਗਨ ਦੇ ਤੌਰ 'ਤੇ ਕੋਈ ਸਿੱਕੇ ਵਗੈਰਾ ਹੋ ਗਏ ਜਾਂ ਕੋਈ ਬਰਤਨ ਵਗੈਰਾ ਹੋ ਗਏ ਜਾਂ ਗਹਿ- ਸੋਨੇ ਦਾ ਗਹਿਣਾ ਹੈਗਾ, ਸ਼ਗਨ ਦੇ ਤੌਰ 'ਤੇ ਲੋਕੀ ਲੈ ਕੇ ਜਾਂਦੇ ਨੇ। ਉਹ ਜੋ ਉਹਦੇ ਵਿੱਚ ਕੋਈ ਕਰ- ਬਰਕਰਾਰ ਹੈ ਕਰੇਜ਼ ਧਨਤੇਰਸ ਦਾ ਔਰ ਦੀਵਾਲੀ ਦਾ ਜੀ।
ਅੱਛਾ, ਲਾਸਟ ਸਵਾਲ ਆ ਜੀ, ਚਾਂਦੀ ਦੇ ਰੇਟਾਂ 'ਚ ਕਿੰਨਾ ਕੁ ਅਸਰ ਆ? ਚਾਂਦੀ ਵੀ ਨਾਲ ਨਾਲ ਵੱਧ ਰਹੀ ਹੈ ਜੇ ਸੋਨਾ ਵੱਧ ਰਿਹਾ?
ਚਾਂਦੀ ਦੇ ਰੇਟ ਨਾਲ ਛੂਟ ਵੱਟੀ ਹੋਈ ਹੈ ਜੀ। ਜੇਕਰ ਗੋਲਡ ਦੀ ਅਗਰ ਜਿਹੜੀ ਹੈਗੀ ਆ ਰਿਟਰਨ ਚਾਲੀ ਪਰਸੈਂਟ ਆ, ਤਾਂ ਸਿਲਵਰ ਦੀ ਸੱਠ ਪਰਸੈਂਟ ਦੇ ਕਰੀਬ ਆ ਚੁੱਕੀ ਹੈਗੀ ਆ। ਔਰ ਉਹਦੀ ਕੁਝ ਵਜ੍ਹਾ ਹੋਰ ਵੀ ਹੈਗੀ ਆ ਵੀ ਕੋਈ ਇੰਡਸਟਰੀ ਦੇ ਵਿੱਚ ਚਾਂਦੀ ਬਹੁਤ ਇਸਤੇਮਾਲ ਹੋ ਰਹੀ ਆ, ਤੇ ਇਸ ਕਰਕੇ ਗਹਿਣਿਆਂ ਉੱਪਰ ਇਸ ਚੀਜ਼ ਦਾ ਜ਼ਿਆਦਾ ਅਸਰ ਪੈ ਰਿਹਾ ਰੇਟ।
ਪਤਾ ਲੱਗਿਆ ਜੀ ਵਜ੍ਹਾ ਕੀ ਹੈ, ਕਿਉਂ ਮਤਲਬ ਸੋਨੇ ਦੇ ਰੇਟਾਂ 'ਚ ਇੰਨਾ ਉਛਾਲ ਹੋ ਰਿਹਾ?
ਰੇਟਾਂ ਦਾ ਉਛਾਲ ਜੀ, ਪਹਿਲੀ ਗੱਲ ਤਾਂ ਜੋ ਵਰਲਡ ਵਾਈਜ਼ ਚੱਲ ਰਹੀਆਂ ਵਾਰ ਚੱਲ ਰਹੀਆਂ ਹੈਗੀਆਂ, ਰ- ਰਸ਼ੀਆ ਔਰ ਯੂਕਰੇਨ ਦੀ, ਇਜ਼ਰਾਈਲ ਔਰ ਫਲਸਤੀਨ ਦੀ ਸੀਗੀ, ਅ, ਹੁਣ ਤਾਜ਼ਾ ਅਫਗਾਨਿਸਤਾਨ ਔਰ ਪਾਕਿਸਤਾਨ ਦਾ ਹੋ ਗਿਆ ਜੀ, ਵੈਨਜ਼ੂਏਲਾ ਅਮਰੀਕਾ ਦਾ ਮਸਲਾ, ਕਈ ਮਸਲੇ ਆ ਜਿਨ੍ਹਾਂ ਕਰਕੇ ਕੁਛ ਟੈਰਿਫ ਵਾਰ ਆ ਜੋ ਸਾਨੂੰ ਸਾਡੇ ਮੁਲਕ ਨੂੰ ਅਮਰੀਕਨ ਰਾਸ਼ਟਰਪਤੀ ਟਰੰਪ ਜੋ ਖਰਾਬ ਕਰ ਰਿਹਾ ਟੈਰਿਫ ਵਾਰ ਲਗਾ ਕੇ, ਉਹਦੇ ਨਾਲ ਵੀ ਬਹੁਤ ਜ਼ਿਆਦਾ ਭਾਰੀ ਅਸਰ ਇਸ ਚੀਜ਼ ਉੱਪਰ।
ਲੱਗਦਾ ਰੇਟ ਘਟਣ ਘਟਣਗੇ ਜੇਕਰ ਅਜਿਹੀ ਕੋਈ ਸਥਿਤੀ ਅ, ਸਹੀ ਹੁੰਦੀ ਹੈ ਤਾਂ?
ਦੇਖੋ ਜੀ, ਰੇਟ ਇਹ ਨਹੀਂ ਹੈਗਾ ਵੀ ਅਗਰ ਵਧੀ ਜਾਂਦੇ ਤਾਂ ਕਿਸੇ ਸਟੇਜ ਤੇ ਰੇਟ ਖੜਨਗੇ ਵੀ ਔਰ ਕਿਤੇ ਰੇਟ ਇਹ ਟੁੱਟ ਵੀ ਸਕਦੇ ਆ, ਨੀਚੇ ਵੀ ਆ ਸਕਦੇ ਹੈਗੇ।
ਤਾਂ ਬਿਲਕੁਲ ਇਹ ਕਿਹਾ ਜਾ ਸਕਦਾ ਹੈ ਕਿ ਲੋਕ ਖਰੀਦਦਾਰੀ ਕਰਨ ਦੇ ਲਈ ਆ ਰਹੇ ਨੇ, ਜਿਸ ਤਰੀਕੇ ਨਾਲ ਅ, ਦੁਕਾਨਦਾਰ ਜਿਹੜੇ ਨੇ ਦੱਸ ਰਹੇ ਨੇ, ਪਰ ਲੋਕਾਂ ਦੇ ਵਿੱਚ ਜਿਹੜਾ ਕਰੇਜ਼ ਹੈ ਉਹ ਬਰਕਰਾਰ ਹੈਗਾ। ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਜਿਹੜੇ ਲੋਕ ਇੱਕ ਜਾਂ ਦੋ ਤੋਲੇ ਤੱਕ ਸੋਨਾ ਖਰੀਦਦੇ ਸੀ, ਉਹ ਕਿਤੇ ਨਾ ਕਿਤੇ ਹੁਣ ਘੱਟ ਸੋਨਾ ਖਰੀਦ ਰਹੇ ਨੇ। ਉਹਨਾਂ ਦੇ ਉਸੇ ਬਜਟ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਜਿਹੜੀ ਚੀਜ਼ ਹੈ ਉਹ ਬਣਾ ਕੇ ਦਿੱਤੀ ਜਾ ਰਹੀ ਹੈ। ਤਾਂ ਵਰਲਡ ਵਾਈਡ ਉਹਨਾਂ ਨੇ ਜ਼ਿਕਰ ਕੀਤਾ ਕਿ ਅ, ਜੋ ਵਾਰ ਦਾ ਜ਼ਿਕਰ ਕੀਤਾ ਉਹਨਾਂ ਨੇ ਕਿ ਵਾਰ ਦੇ ਕਰਕੇ ਇਹ ਸਾਰੇ ਅ, ਕੀਮਤਾਂ ਦੇ ਵਿੱਚ ਜਿਹੜਾ ਉਛਾਲ ਆ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਲੁਧਿਆਣਾ ਤੋਂ ਰਜਿੰਦਰ ਅਰੋੜਾ, news18.